ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ, ਵੱਡਾ ਘੋਲੀਆ। ਦੋਸਤੋ, ਦੋ ਘੋਲੀਆ, ਘੋਲੀਆ ਖੁਰਦ ਤੇ ਘੋਲੀਆ ਕਲਾਂ, ਵੱਡਾ ਛੋਟਾ ਵੀ ਕਹਿੰਦੇ ਆ। ਵੱਡੇ ਘੋਲੀਆ ਵੀਡੀਓ ਬਣਾ ਰਹੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਹੈ। ਘਰੇ ਕਾਫੀ ਗਿਣਤੀ 'ਚ ਬਾਈ ਹੁਣਾਂ ਦੇ ਪਸ਼ੂ ਰੱਖੇ ਹੋਏ ਆ, ਸੈਟਅਪ ਸੋਹਣਾ ਤਿਆਰ ਕੀਤਾ ਹੋਇਆ। ਨਗਾਂ ਦੀ ਗਿਣਤੀ ਕੋਈ ਜ਼ਿਆਦੇ ਬਾਹਲੀ ਨਹੀਂ ਤੇ ਥੋੜੀ ਵੀ ਨਹੀਂ, 10-15 ਦੇ ਕਰੀਬ ਟੋਟਲ ਜਾਨਵਰ ਹੋਣਗੇ ਤੇ ਜਿੰਨੇ ਨਗ ਹੈਗੇ ਸਾਰੇ ਨਗ ਹੀ ਪੂਰੇ ਚੰਗੇ ਆ। ਆ ਤੁਸੀਂ ਵਹਿੜਾਂ ਵੇਖ ਹੀ ਰਹੇ ਆ ਸਕਰੀਨ ਤੇ, ਵਧੀਆ ਕੁਆਲਿਟੀ ਵਾਲੀਆਂ ਵਹਿੜਾਂ, ਚੰਗੇ ਦੁੱਧ ਵਾਲੀਆਂ। ਜਰਸੀ ਵੀ ਹੈਗੀ ਆ, ਅਮਰੀਕਨ ਵੀ ਹੈਗੀ ਆ, ਵੰਨਗੀ ਸਾਰੀ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਮੋਹਰਾ ਨਸਲ ਦੀ ਝੋਟੀ ਵੇਖ ਰਹੇ ਆ, ਫੁੱਲ ਸੁਨੱਖੀ ਆ, ਕੱਦ ਕਾਠ ਵੀ ਪੂਰਾ ਤੇ ਰਾਜੀ ਵੀ ਫੁੱਲ ਹੀ। ਉਹ ਮੈਂ ਤੁਹਾਨੂੰ ਤਾਂ ਹੀ ਕੈਮਰਾ ਮਾਰਿਆ ਸੀਗਾ ਕਿ ਜਾਨਵਰ ਵਧੀਆ ਵਧੀਆ ਕੁਆਲਿਟੀ ਵਾਲੇ ਆ, ਸੇਵਾ ਸੰਭਾਲ ਬਾਈ ਜੀ ਹੁਣਾਂ ਦੀ ਫੁੱਲ ਹੈ। ਤੇ ਆਹ ਝੋਟੀ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਹੁਣਾਂ ਦੀ ਸੇਲ ਹੈ। ਚੰਗੇ ਦੁੱਧ ਵਾਲੀ ਝੋਟੀ ਬਾਈ ਹੁਣੀ ਦੱਸਦੇ ਆ। ਬਾਕੀ ਸੁਨੱਖੀ ਸਨੂਖੀ ਫੁੱਲ ਹੈ, ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਆ। ਬਾਕੀ ਇਨਫੋਰਮੇਸ਼ਨ ਬਾਈ ਤੋਂ ਲੈ ਲੈਨੇ ਆ, ਪੁੱਛ ਲੈਨੇ ਆ ਕਿੰਨਾ ਮੁੱਲ ਆ, ਕਿੰਨਾ ਦੁੱਧ ਹੈ ਤੇ ਕਿਹੜਾ ਸੂਆ ਤੇ ਕੀ ਬਾਈ ਇਹਦਾ ਪ੍ਰਾਈਸ ਕਰਦਾ, ਸਾਰੀਆਂ ਗੱਲਾਂ ਬਾਤਾਂ ਬਾਈ ਹੁਣਾਂ ਨਾਲ ਕਰ ਲੈਣੇ। ਆਜੋ ਸਾਹਮਣੇ ਇੱਥੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ ਜੀ।
ਨਾਮ ਮੇਰਾ ਜਗਸੀਰ ਹੈ ਜੀ।
ਜਗਸੀਰ ਸਿੰਘ।
ਹਾਂਜੀ।
ਪਿੰਡ ਵੱਡਾ ਘੋਲੀਆ।
ਪਿੰਡ ਵੱਡਾ ਘੋਲੀਆ ਕਲਾਂ।
ਮੋਬਾਈਲ ਨੰਬਰ ਦੱਸ ਦਈਏ ਜੀ।
88724 ਜੀ, 56115।
ਇੱਕ ਵਾਰੀ ਫੇਰ ਦੱਸ ਦਈਏ।
88724 56115।
ਕਿੰਨਵਾਂ ਸੂਆ ਝੋਟੀ ਬਾਈ ਜੀ?
ਇਹ ਦੂਜੇ ਸੂਏ ਜੀ।
ਦੂਜਾ ਸੂਆ।
ਹਾਂ, ਸੂਣਾ ਜੀ ਦੂਜਾ।
ਪਹਿਲੇ ਸੂਏ ਪਲੂਣ ਕਿੰਨਾ ਕੁ ਦੁੱਧ ਪਿਆ ਗਈ ਜੀ?
ਇਹਨੇ 15.5, 16 ਕਿਲੋ ਦਿੱਤਾ ਜੀ।
ਪਲੂਣ ਨੇ?
ਹਾਂਜੀ ਸਰ।
ਪਤਾ ਜੀ ਕਿਹੜੇ ਸੀਮਨ ਦੀ ਆਪ ਇਹ?
ਹਾਂਜੀ, 2105 ਸੈਗ ਦੀ ਹੈ ਜੀ।
ਸੈਗ ਦੀ ਆਪ।
ਸਰਕਾਰੀ, ਹਾਂਜੀ। ਹੁਣ ਲੱਗਾ ਹੋਇਆ ਤਾਂ।
ਅੱਛਾ ਜੀ, ਠੀਕ ਹੈ ਜੀ। ਸੀਲ ਸਾਊ ਕਿੱਦਾਂ ਜੀ?
ਪੂਰੀ ਹੈ ਜੀ, ਬੁੜੀਆਂ ਹੀ ਚੋਂਦੀਆਂ ਜੀ ਇਹਨੂੰ।
ਸਮਾਂ ਕਿੰਨਾ ਦੱਸਿਆ ਜੀ ਰਹਿੰਦਾ ਇਹਦਾ?
ਇਹਦੇ ਬਸ ਦਿਨ ਪੂਰੇ ਹੀ ਆ ਜੀ।
ਕੀ ਆਸ ਉਮੀਦ ਦੁੱਧ ਦੀ, ਕਿੰਨਾ ਕੁ ਪਿਆ ਜੀ?
ਦੁੱਧ ਇਹਦੇ 18 ਕਿਲੋ ਦੇਊਗੀ ਜੀ, 17.5, 18 ਦਾ ਉਮੀਦ ਆ ਸਾਨੂੰ।
ਪਲੂਣ ਨੇ 15, 15.5 ਦਿੱਤਾ।
ਹਾਂਜੀ ਹਾਂਜੀ, 16।
ਕੱਢੀਏ ਬਾਹਰ ਨੂੰ ਮਾੜੀ ਜੀ, ਵਿਖਾ ਦਈਏ ਤੋਰ ਕੇ।
ਡਾਕਟਰ ਸਤਿ ਸ਼੍ਰੀ ਅਕਾਲ ਜੀ।
ਲਓ ਵੀ ਮਿੱਤਰੋ, ਫੁੱਲ ਸੁਨੱਖੀ ਝੋਟੀ ਆ, ਮੋਹਰਾ ਨਸਲ ਦੀ, ਦੂਜਾ ਸੂਆ ਝੋਟੀ। ਪਹਿਲੇ ਸੂਏ ਪਲੂਣ ਕੱਟੀ ਨੇ 15 ਤੋਂ 15.5 ਕਿਲੋ ਦੁੱਧ ਵੀਰ ਕਹਿੰਦਾ ਇਹਨੇ ਦਿੱਤਾ। ਸੈਗ ਦਾ ਸੀਮਨ ਲੱਗਾ, ਜਿਹਤੋਂ ਅੱਗੇ ਗੱਭਣ ਆ, ਪ੍ਰੈਗਨੈਂਟ ਆ। ਜਗ੍ਹਾ ਥੋੜੀ ਜਿਹੀ ਤੰਗੀ ਆ ਤੇ ਉਹਨਾਂ ਮੋਟਾ ਜਿਹਾ ਗੇੜਾ ਤੁਹਾਨੂੰ ਵਿਖਾਤਾ ਇੱਕ ਵਾਰੀ। ਬਾਕੀ ਜਿਹਦੇ ਬੰਨ੍ਹ ਲਈਏ ਜੀ, ਕੋਈ ਚੱਕਰ ਨਹੀਂ, ਜਿਹਦੇ ਪਸੰਦ ਆਊਗੀ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਅਗਲਾ ਆਪਦੀ ਵੀਡੀਓ ਕਾਲ ਤੇ ਟਿਕਾ ਕੇ ਤਸੱਲੀ ਕਰ ਲੇ। ਮੇਰੇ ਸਾਹਮਣੇ ਇਸ ਟਾਈਮ ਝੋਟੀ ਖੜੀ ਆ, ਕਿਸੇ ਪਾਸੋਂ ਭੋਰਾ ਵੀ ਕੱਚ ਨਹੀਂ, ਸਿਰ ਤੋਂ ਲੈ ਕੇ ਮਗਰਲੇ ਖੁਰ ਤੱਕ ਐਨ ਟੱਪ ਟੌਪ ਆ ਜਮਾਂ।
18 ਕਿਲੋ ਦੁੱਧ ਦੀ ਬਾਈ ਉਮੀਦ ਕਰਦਾ ਕਿ ਇੰਨਾ ਦੁੱਧ ਪਿਆ ਜੂ। ਬਾਕੀ ਦੁੱਧ ਭਰਾਓ ਅੱਗੇ ਤੁਹਾਡੀ ਸੇਵਾ ਸੰਭਾਲਦਾ। ਇਸ ਟਾਈਮ ਬਾਈ ਦੀ ਸੇਵਾ ਫੁੱਲ ਕੀਤੀ ਹੋਈ ਹੈ। ਚਾਰ ਚੁਫੇਰੋਂ ਜਮਾਂ ਗੋਲ ਮਟੋਲ ਪਈ ਹੈ। ਚਾਰ ਹੀ ਥਣ ਮੋਟੇ ਮੋਟੇ ਹੱਥ ਦੀ ਚਵਾਈ ਵਾਲੇ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਹਵਾਨੇ ਤੇ ਬਰੀਕ ਬਰੀਕ ਵੇਨਜ ਤੁਹਾਨੂੰ ਕਾਫੀ ਦਿਸਦੀਆਂ ਹੋਣੀਆਂ। ਬਾਕੀ ਦਿਨ ਇਹਦੇ ਪੂਰੇ ਹੋ ਗਏ ਆ। ਸੂ ਪਏ, ਰਾਤ ਨੂੰ ਸੂ ਪਏ, ਲੈ ਜੇ 2 ਦਿਨ ਲੈ ਜੇ, ਉਹ ਅੱਗੇ ਮਹਾਰਾਜ ਨੂੰ ਪਤਾ। ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਆ। 18 ਕਿਲੋ ਦੁੱਧ ਬਾਈ ਦੱਸਦਾ ਪਿਆ ਜੂ। ਬਾਕੀ ਜੇ ਇੰਨੀ ਚੰਗੀ ਕੱਟੀ ਇੰਨਾ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। 15 ਤੋਂ 15.5 ਕਿਲੋ ਦੁੱਧ ਬਾਈ ਕਹਿੰਦਾ ਪਲੂਣ ਥੱਲੋਂ ਅਸੀਂ ਚੋ ਲਿਆ। ਸੋਹਣਾ ਫਿਟਿੰਗ ਵਾਲਾ ਹਵਾਨਾ, ਥਣਾਂ ਦੀ ਸਾਫ ਸੁਥਰੀ ਆ। ਪ੍ਰਾਈਸ ਬਾਈ ਜੀ ਹੁਣਾਂ ਤੋਂ ਮੈਂ ਪੁੱਛ ਦੇਣਾ। ਹਾਂਜੀ ਬਾਈ, ਕੀ ਮੁੱਲ ਕਰਦੇ ਜੀ ਇਹਦਾ?
ਪ੍ਰਾਈਸ ਬਾਈ ਜੀ 2 ਲੱਖ ਆ ਜੀ ਇਹਦਾ।
2 ਲੱਖ, ਮਾਣ ਤਾਨ ਹੋ ਜੂ ਕੋਈ?
ਹਾਂਜੀ ਹਾਂਜੀ, ਕਰਾਂਗੇ ਜੀ।
ਮੋਬਾਈਲ ਨੰਬਰ ਦੁਬਾਰਾ ਦੱਸ ਦਈਏ ਜੀ।
ਸਰ 88724 56115 ਜੀ।
ਠੀਕ ਹੈ ਜੀ ਦੋਸਤੋ, 2 ਲੱਖ ਰੁਪਈਆ ਇਹਦੀ ਡਿਮਾਂਡ ਹੈ, ਮਾਣ ਤਾਨ ਹੋ ਜੂ। ਜਿਹੜੇ ਹਿਸਾਬ ਨਾਲ ਝੋਟੀ ਦੀ ਕੁਆਲਿਟੀ ਆ, ਸੇਵਾ ਸੰਭਾਲ ਵੀਰ ਦੀ ਕੀਤੀ ਹੋਈ ਆ ਤੇ ਪਹਿਲੇ ਸੂਏ ਪਲੂਣ ਕੱਟੀ ਨੇ ਦੁੱਧ ਚੰਗਾ ਪਿਆ, ਉਸ ਹਿਸਾਬ ਨਾਲ 2 ਲੱਖ ਰੁਪਈਆ ਜਾਇਜ਼ ਹੀ ਡਿਮਾਂਡ ਆ, ਕਿਉਂਕਿ ਤੁਹਾਨੂੰ ਵੀ ਪਤਾ ਏਡੀ ਝੋਟੀ ਤਿਆਰ ਕਰਨੀ ਕਿੰਨਾ ਖਰਚਾ ਆ ਜਾਂਦਾ। ਲੱਖ ਦੇ ਆਸੇ-ਪਾਸੇ ਤਾਂ ਹੁਣ ਦਰਮਿਆਨੀ ਮੱਝ ਮਿਲਦੀ ਹੈ ਸੂਇਆਂ ਵਾਲੀ। ਜੇ ਵੱਧ ਦੁੱਧ ਵਾਲੀ ਸੂਇਆਂ ਵਾਲੀ ਮੱਝ ਹੋਵੇ ਫਿਰ ਵੀ ਉਹ ਵੀ 1.5 ਲੱਖ ਦੀ ਆਉਂਦੀ ਆ, ਤੇ ਇਹ ਤਾਂ ਫੇਰ ਹਜੇ ਨਵਾਂ ਹਾਣ ਹੈ, ਦੂਜਾ ਸੂਆ, ਵਧੀਆ 8-10 ਸੂਏ ਨੇ ਕਰਮਾਂ ਵਾਲੀ ਨੇ ਖੁੱਲ੍ਹਾ ਦੁੱਧ ਪਿਆਉਣਾ। ਉਹ ਹਿਸਾਬ ਨਾਲ 2 ਲੱਖ ਜਾਇਜ਼ ਹੀ ਡਿਮਾਂਡ ਹੈ। ਬਾਕੀ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜਾਊਗਾ। ਜਿਹਦੇ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਨਵਾਂ ਹਾਣ ਝੋਟੀ ਆ, ਦੰਦ ਹਜੇ ਵੇਖੇ ਨਹੀਂ, ਪਰ ਬੂਥੀ ਦੇ ਹਿਸਾਬ ਨਾਲ ਲੱਗਦਾ ਝੋਟੀ ਦੰਦਾਂ 'ਚ ਹੋਊਗੀ। ਠੀਕ ਹੈ ਜੀ ਦੋਸਤੋ, ਛਿੱਗੀ ਆ। ਬਾਕੀ ਹੁਣ ਆਪਣਾ ਵੀ ਨਿੱਤ ਦਾ ਕੰਮ ਆ, ਮੂੰਹ ਹੀ ਦੱਸੀ ਜਾਂਦਾ ਕਿ ਝੋਟੀ ਦਾ ਲਵਾ ਜਾਂ ਮੂੰਹ ਆ। ਛਿੱਗੀ ਝੋਟੀ ਆ, ਮੇਰੇ ਹਿਸਾਬ ਨਾਲ ਛਿੱਗੀ ਲੱਗਦੀ ਸੀ, ਬਾਈ ਕਹਿੰਦਾ ਹੈਗੀ ਛਿੱਗੀ, ਬਾਕੀ ਤੁਸੀਂ ਵੇਖ ਲਿਓ।
ਹਾਂਜੀ, ਵੇਖ ਲਓ ਫਿਰ ਹੁਣ ਨੌਲੇਜ।
ਹਾਂ, 2 ਲੱਖ ਰੁਪਈਆ ਡਿਮਾਂਡ, ਮਾਣ ਤਾਣ ਹੋ ਜੂ। ਠੀਕ ਹੈ ਜੀ ਦੋਸਤੋ, ਇਹਦੀ ਮਾਂ ਭੈਣ ਹੋਣੀ ਕਹਿੰਦੇ ਹਰਿਆਣੇ ਦੀ ਸੀ, ਝੰਡਿਆਣੇ ਪਿੰਡ ਤੋਂ ਲਿਆਂਦੀ ਸੀ ਬਾਈ ਉਹਨਾਂ ਨੇ ਇਹ ਕੱਟੀ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਦੂਜੀਆਂ ਗੱਲਾਂ ਬਾਤਾਂ ਤੁਸੀਂ ਬਾਈ ਉਹਨਾਂ ਨਾਲ ਕਰ ਲਿਓ। ਜਿਹਦੇ ਪਸੰਦ ਆਉਂਦੀ ਆ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।